ਦੇ ਸਹਿਯਕ ਦੇਖ ਰਹੇ ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱਬੂਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਨਵਾਂ ਸ਼ਹਿਰ ਦੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਨਗਰ ਜੀ ਦੇ ਜ਼ਿਲ੍ਹੇ ਦੇ ਵਿੱਚ ਵਸਿਆ ਹੋਇਆ ਨਵਾਂ ਸ਼ਹਿਰ ਨਵਾਂ ਸ਼ਹਿਰ ਦੇ ਵਿੱਚ ਅੱਜ ਕਾਲਜ ਤੋਂ ਵੱਡੀ ਰੈਲੀ ਵੱਡਾ ਰੋਸ ਮਾਰਚ ਸ਼ੁਰੂ ਹੋਣ ਜਾ ਰਿਹਾ ਪਿਆਰੇ ਸਾਥੀਓ ਤਸਵੀਰਾਂ ਸਾਂਝੀਆਂ ਕਰਾਂਗੇ ਆਰ ਕੇ ਆਰੀਆ ਕਾਲਜ ਦੇ ਸਟੂਡੈਂਟ ਬੱਚੇ ਔਰ ਬੱਚੀਆਂ ਵੱਡਾ ਰੋਸ ਮਾਰਚ ਨਵਾਂ ਸ਼ਹਿਰ ਤੋਂ ਸ਼ੁਰੂ ਹੋਣ ਜਾ ਰਿਹਾ ਕਾਲਜ ਤੋਂ ਕਿਉਂਕਿ ਬਹੁਤ ਵੱਡੀ ਘਟਨਾ ਘਟੀ ਹੈਗੀ ਹੈ ਬੱਚਿਆਂ ਅਜੇ ਵੀ ਸੇਫ ਨਜ਼ਰ ਨਹੀਂ ਆ ਰਹੀਆਂ ਕੁਝ ਕੁ ਸਮੇਂ ਬਾਅਦ ਅਖਬਾਰਾਂ ਦੀ ਸਿਆਹੀ ਤੱਕਰ ਵੀ ਨਹੀਂ ਸੁੱਕਦੀ ਤੇ ਇੱਕ ਨਵੀਂ ਤੋਂ ਨਵੀਂ ਘਟਨਾ ਐਸੀ ਹੀ ਤਰ੍ਹਾਂ ਦੀ ਦਰਿੰਦਗੀ ਵਾਲੀ ਵੇਖਣ ਨੂੰ ਸੁਣਨ ਨੂੰ ਮਿਲ ਜਾਂਦੀ ਹੈ ਰੋਸ ਮਾਰਚ ਦੇ ਵਿੱਚ ਬਹੁਤ ਮਾਨਮਤੀਆਂ ਸ਼ਖਸੀਅਤਾਂ ਸ਼ਹਿਰ ਦੀਆਂ हाज़िर हो रही हम डॉक्टर साहबान भी विशेष तौर पर इस रोस मार्च जो कुछ भी कलकत्ता में हुआ जो ये मानवता के लिए एक बदनमद धक्का है धब्बा है जो हमारे समाज की विकृत हालत को गिरते हुए नैतिक स्तर को उजागर करता है इतिहास साक्षी है महाभारत के रूप में तो क्योंकि जब जब भी हमारी मातृशक्ति पर कोई बर्बरता हुई है कोई उनके साथ विनाश का कार्य किया है तो उसका उसका फल आने वाली सदियों को भुगतना पड़ता है आने वाली जनरेशंस को भुगतना पड़ता है क्योंकि मातृशक्ति जो जननी है अगर हम उसकी रक्षा तो दूर की बात है उसको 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 जिंदगी पूरा मान नहीं दे सकते तो वो समाज सबसे घटिया स्तर का समाज होता है और जो तो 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 एक रक्षक को जो कि हमारे फिजिकल जो हमारी उसका रक्षा करते हैं हमारी बॉडी की हमारे जिस्म की अगर उसके साथ ये व्यवहार किया जाता तो ये मानवता तो का सबसे मेहनत और सबसे निचला स्तर का काम आर्य समाज हमेशा ही स्त्री जाति की उत्थान के लिए उनकी सुरक्षा के लिए हमेशा ही आगे रहा है और इसके प्रवर्तक इसका परिवर्तन तो सती प्रथा से लेकर विमेन एजुकेशन तक बहुत काम किया है तो हम सब मिलकर सामाजिक संस्थाएं जितनी भी हैं आज यहाँ पर आई एम ए साथ आई एम ए के साथ मिलकर ये रोश मार्च निकाल रहे हैं ताकि हम जागृत कर सके समाज को कि जिस नैतिक स्तर से हम उस स्तर तक जा पहुँचे हैं हम उस अधर में गिर गए हैं जहाँ से हम आने वाली जनरेशन्स के लिए आने वाले समाज के लिए एक बहुत ही एक बहुत ही दूषित वातावरण पैदा कर रहे हैं तो हम सबका ये फर्ज है परम धर्म है सब का कर्तव्य है चाहे वो राजनीति में है चाहे वो किसी प्रशासन में है, में है, हम इसके करें है। और ये सरकार से मांग इस बच्चे को तो सदगति दे और सबसे बड़ी बात है जो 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 आरोपी हैं उनको पूरा दंड मिलना चाहिए एक एग्जाम्पलरी दंड मिलना चाहिए ताकि आने वाले जो लोग उनको उनके लिए एग्जाम्पल एक एक सेट हो तो मैं यही सबसे प्रार्थना करता हूँ कि बुराई के खिलाफ ज़रूर खड़े हों और ਖਾਸ ਕਰਕੇ ਇੱਕ ਮਾਤਰੀ ਸ਼ਕਤੀ ਕੇ ਇੱਕ ਡਾਕਟਰ ਜੋ ਹੀਲਰ ਇਸ ਕੋ ਕਹਤੇ ਸਮਾਜ ਦਾ ਜੋ ਰક્ષਕ ਹੈ اور ਉਸਕੇ ਇਲਾਵਾ ਜੋ ਹੋ ਰਹਾ ਹੈ ਉਹ ਸਭ ਤੋਂ ਬੁਰੀ ਬਾਤਾਂ ਨਹੀਂ ਆ ਦੇਖੋ ਸਾਡੇ ਦੇਸ਼ ਵਿੱਚ ਇਤਨੀਆਂ ਘਟਨਾਵਾਂ ਬਹੁਤ ਜ਼ਿਆਦਾ ਘਟਦੀਆਂ ਰਹਦੀਆਂ ਕਿਤੇ ਨਾ ਕਿਤੇ ਲੇਕਿਨ ਜਿਹੜੀ ਮੁਹੀ ਘਟਨਾ ਘਟਦੀ ਹੈ ਉਹ ਅੱਗੇ ਨਾਲੋਂ ਵੀ ਜ਼ਿਆਦਾ ਮਾੜੀ ਹੁੰਦੀ ਹੈ ਜੀ ਔਰ ਇਹ ਸਾਡੇ ਮਾਨਵਤਾ ਵਾਸਤੇ ਬਹੁਤ ਗਲਤ ਵੱਲ ਬਹੁਤ ਜ਼ਿਆਦਾ ਵਰਵਤਾ ਹੋਈ ਹੈ ਜਿਹੜੀ ਕਿ ਕਿਨੌਨੀ ਹਰਕਤ ਹੋਈ ਹੈ ਇੱਕ ਸਾਡੀ ਭੈਣ ਦੇ ਨਾਲ ਡਾਕਟਰ ਦੇ ਨਾਲ ਔਰ ਜੇ ਕਹਾਂਗੇ ਕਿ ਦੇਖੋ ਪੈਰੈਂਟਸ ਨੇ ਕਿੱਦਾਂ ਉਹ ਬੱਚੀ ਨੂੰ ਪੜਾਇਆ ਹੋਵੇਗਾ ਕਿੱਡੀ ਵੱਡੀ ਉਹਨੂੰ ਕੀਤਾ ਤੇ ਉਹਨਾਂ ਦੇ ਕਿੰਨੇ ਆਰਮਾਨ ਹੋਣਗੇ ਉਸ ਬੱਚੀ ਦੇ ਲਈ ਮੈਂ ਲਾਸਟ ਮੂਮੈਂਟ ਦੀ ਜਿਹੜੀ ਉਹਦੀ ਵੀਡੀਓ ਸੀ ਲਾਸਟ ਵਾਲੀ ਜਿਹੜੀ ਉਹਦੀ ਉਹ ਸਾਹਸ ਨਿਕਲਦੇ ਦੀ ਉਹਦੀ ਵੀਡੀਓ ਮੈਂ ਦੇਖੀ ਮਤਲਬ ਦੇਖੀ ਨਹੀਂ ਜਾਂਦੀ ਸੀ ਰੂਹ ਕੰਬਦੀ ਸੀ ਸਾਡੀ ਮਾਨਵਤਾ ਜੀ ਨੂੰ ਕੰਬਦੀ ਸੀ ਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਔਰ ਮੈਂ ਅੱਜ ਇਹ ਜਿਹੜੇ ਅਸੀਂ ਪ੍ਰੋਟੈਸਟ ਕਰ ਰਹੇ ਆ ਮੈਂ ਆਰੇ ਸਮਾਜ ਦਾ ਧੰਨਵਾਦ ਕਰਨਾ ਚਾਹੁੰਦੀ ਆ ਆਰੇ ਸਮਾਜ ਦਾ ਔਰ ਖਾਸ ਕਰਕੇ ਜਿਹੜੇ ਬੱਚੇ ਅੱਜ ਪਾਰਟਿਸਪੇਟ ਕਰ ਰਹੇ ਆ ਉਹਨਾਂ ਦਾ ਧੰਨਵਾ ਜਿਵੇਂ ਇਹ ਕੰਮ ਕਰ ਰਹੇ ਉਹਨਾਂ ਦੇ ਵਿੱਚ ਇੱਕ ਜਾਗਰੂਕਤਾ ਆਈ ਉਹ ਇਸ ਵਾਸਤੇ ਪ੍ਰੋਟੈਸਟ ਵਾਸਤੇ ਖੜੇ ਹੋਏ ਤਾਂ ਸਾਡੇ ਸਮਾਜ ਲਈ ਇਹ ਚੰਗਾ ਹੈ ਕਿ ਸਾਡੇ ਬੱਚੇ ਅੱਜ ਇਸ ਚੀਜ਼ ਲਈ ਖੜੇ ਹੋ ਰਹੇ ਆਂ ਔਰ ਸਾਡੀਆਂ ਬੱਚੀਆਂ ਜਿਹੜੀਆਂ ਨਾਲ ਖੜੀਆਂ ਆ ਉਹ ਬੱਚੀਆਂ ਅੱਜ ਖੜੀਆਂ ਹੋ ਰਹੀਆਂ ਔਰ ਸਾਨੂੰ ਇਸ ਸਾਰਿਆਂ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਲੇਕਿਨ ਜਿਹੜੀ ਇਹ ਜਿਹੜੀ ਘਟਨਾ ਘਟੀ ਹੈ ਭਾਰਤ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਆਂ ਕਿ ਇਹਦੇ ਲਈ ਜੋ ਵੀ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਹੋ ਸਕਦੀ ਮੈਂ ਤਾਂ ਕਹੂੰਗੀ ਕਿ ਜਿਹੜੇ ਵੀ ਐਸੇ ਲੋਕ ਇਦਾਂ ਕਰਦੇ ਉਹਨਾਂ ਨੂੰ ਤਾਂ ਚੌਂਕ 'ਚ ਖੜੇ ਕਰਕੇ ਜ਼ਿੰਦਾ ਜਲਾਦਨਾ ਚਾਹੀਦਾ ਤਾਂ ਹੀ ਕਿਉਂਕਿ ਜੇ ਇੱਕ ਨੂੰ ਅਸੀਂ ਇਸ ਤਰ੍ਹਾਂ ਦੀ ਮਤਲਬ ਸਜ਼ਾ ਦਵਾਂਗੇ ਤਾਂ ਹੀ ਦੂਸਰੇ ਲੋਕ ਸਮਝਣਗੇ ਤਾਂ ਹੀ ਇਹ ਸਾਡੇ ਦੇਸ਼ ਤੇ ਸਮਾਪਤੀ ਹੋਈਗੀ ਕਿਉਂਕਿ ਕਾਨੂੰਨ ਤਾਂ ਬੜੇ ਬਣਦੇ ਐ ਲੇਕਿਨ ਕਦੀ ਪੂਰੇ ਨਹੀਂ ਹੁੰਦੇ ਤੇ ਇਸ ਤਰ੍ਹਾਂ ਦੀ ਸਚਾਵਾਂ ਦੀ ਹੋਣੀ ਚਾਹੀਦੀਆਂ ਤਾਂ ਹੀ ਇਹਨੂੰ ਲਗਾਮ ਲੱਗੇਗੀ ਤੇ ਇਹਨੂੰ ਲਗਾਮ ਲਗਾਣੀ ਬੜੀ ਜ਼ਰੂਰੀ ਧੰਨਵਾਦ ਜੀ ਮੈਂ ਡਾਕਟਰ ਭਰਵੀ ਕੁਮਾਰ ਨਵਾਂ ਸ਼ਹਿਰ ਤੋਂ ਅੱਜ ਇੱਕ ਵਾਰ ਫਿਰ ਸਾਡੀ ਗੜੀ ਬੱਚੀ ਦੇਬ ਤੋਂ ਬਾਅਦ ਕਦਰ ਕਰ ਦਿੱਤੀ ਗਈ ਹੈ ਡਾਕਟਰ ਸੀ ਉਹ ਕਤਰਤਾ ਦੇ ਵਿੱਚ ਇੱਕ ਰਿਪਿਊਟਡ ਮੈਡੀਕਲ ਕਾਲਜ ਦੇ ਵਿੱਚ ਜਿੱਥੇ ਕਿ ਬੱਚਿਆਂ ਦੇ ਤੇ ਟੀਚਰਾਂ ਦੇ ਕਾਲਜ ਨੂੰ ਦੂਸਰਾ ਘਰ ਸਮਝਿਆ ਜਾਂਦਾ ਉੱਥੇ ਸਾਡੀਆਂ ਬੱਚੀਆਂ ਤੇ ਟੀਚਰਸ ਆਪਣੇ ਆਪ ਨੂੰ ਇਸ ਕਰਕੇ ਸਿਰ ਸਾਬਦੇ ਨੇ ਕਿ ਇਹ ਦਸਾ ਦੂਸਰਾ ਘਰ ਹੈ ਬਟ ਉੱਥੇ ਸਾਡੀ ਬੱਚੀ ਦੇ ਨਾਲ ਜਿਹੜੀ ਕਿ ਐਮਡੀ ਸੈਕੰਡ ਇਅਰ ਕਰ ਰਹੀ ਸੀ ਚੈਸਟਾਂ ਟੀਵੀ ਦੇ ਵਿੱਚ ਇੱਕ ਬੜੀ ਬਹੁਤ ਹੀ ਇੰਪੋਰਟੈਂਟ ਉਹ ব্রাঞ্চ ਹੈਗੀ ਆ ਜਿਸ ਵਿੱਚ ਉਹ ਕਰ ਰਹੀ ਸੀ ਤੇ ਉੱਥੇ ਇਹ ਮੰਦਭਾਗੀ ਮੰਦਭਾਗੀ ਦੀਆਂ ਬਚਾਇਆ ਨੇ ਇੱਕ ਤਰ੍ਹਾਂ ਦਾ ਕ੍ਰਾਈਮ ਹੋਇਆ ਮੰਦਭਾਗੀ ਜਦੋਂ ਉਹ ਬੰਦਾ ਕਿ ਜਚਨਕੇਤ ਹੋ ਗਿਆ ਬਟ ਉਹ ਆਰਗੇਨਾਈਜ਼ ਗੇਂਦ ਨਾਲ ਜਿਹੜਾ ਕ੍ਰਾਈਮ ਹੋਇਆ ਗੁੰਡਿਆਂ ਨੇ ਜੋ ਉੱਥੇ ਗੁੰਡਾਗਾਰ ਦੀ ਖਿਲਾੜੀ ਆ ਜਿਸ ਤਰੀਕੇ ਨਾਲ ਸਾਡੀ ਬੱਚੀ ਦਾ ਰਿਪੋਰਟ ਕੀਤਾ ਗਿਆ ਜਿਸ ਤਰੀਕੇ ਨਾਲ ਉਹਦਾ ਕਤਲ ਕੀਤਾ ਗਿਆ ਉਹ ਉਹ ਜਿੰਨੇ ਵੀ ਘਣਾਉਣੇ ਸ਼ਬਦਾਂ ਦੇ ਵਿੱਚ ਆਪਾਂ ਐਕਸਪੀਰੀਅੰਸ ਕਰ ਲਈਏ ਬੱਟ ਉਹ ਥੋੜੇ ਹੋਗੇ ਮੈਂ ਇਸ ਚੀਜ਼ ਦੀ ਸਿਰਫ ਇਹ ਨਿੰਦਾ ਹੀ ਨਹੀਂ ਕਰਦਾ ਬਲਕਿ ਮੌਜੂਦੀਆਂ ਸਰਕਾਰਾਂ ਤੋਂ ਚਾਹੇ ਸਟੇਟ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ ਉਹਨਾਂ ਤੋਂ ਮੰਗ ਕਰਦਾ ਸਾਰੇ ਡਾਕਟਰਾਂ ਵੱਲੋਂ ਨਹੀਂ ਆਪਣੇ ਸਾਰੀ ਸੋਸਾਇਟੀ ਵੱਲੋਂ ਕਿਉਂ ਹੋ ਬੱਚੀ ਸਾਡੀ ਸਿਰਫ ਡਾਕਟਰ ਬਾਜਪੀ ਪਰਨੇ ਸੋਸਾਇਟੀ ਦਾ ਪਾਰਟ ਸੀ ਉਹ ਉਹਨੂੰ ਇਨਸਾਫ ਸਿਰ ਇਸ ਤਰੀਕੇ ਨਾਲ ਥੋੜਾ ਬਹੁਤਾ ਦਿੱਤਾ ਜਾ ਸਕਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਫਾਸਟ ਟਰੈਕ ਰਿਪੋਰਟ ਕ੍ਰੀਏਟ ਕਰਕੇ ਉਹਨਾਂ ਨੂੰ ਹਾਂਸੀ ਦੇਖਣ ਦੇ ਤੇ ਘਟੋ ਘਟ ਜਾਇਆ ਜਾਵੇ ਤਾਂ ਕਿ ਸਾਡੀ ਬੱਚੀ ਨੂੰ ਕੋਈ ਸੋਲਿਸ ਮਿਲ ਜਵੇ ਉਹਦੇ ਪੇਰੈਂਟਸ ਨੂੰ ਸੋ ਇਸ ਮੇਰੇ ਵੇਖੀ ਤਾਂ ਤੁਸੀਂ ਉਹਨਾਂ ਪਰਮਨਿਅਲ ਪਤਾ ਲੱਗਿਆ ਕਿ ਹਕੱਲੀ-ਕੱਲੀ ਬੱਚੀ ਸੀ ਪੇਰੈਂਟਸ ਦੀ ਜਿਸ ਨੂੰ ਅਸੀਂ ਸਾਰੇ ਚੀਜ਼ ਦੇ ਲਈ ਸੋਚਣ ਲਈ ਮਜਬੂਰ ਹੋਈਏ ਕਿ ਖੁਦਾ ਨਾ ਖਾਸਾ ਸਾਡੀ ਬੱਚੀ ਹੋਣੀ ਹੋਵੇ ਭਾਵੇਂ ਪਰ ਲਖ ਕਹ ਲਈ ਕਿ ਉਹ ਵੀ ਸਾਡੀ ਬੱਚੀ ਵਰਗੀ ਤੇ ਪਰ ਉਹਨਾਂ ਪੇਰੈਂਟਸ ਦਾ ਸਾਹਮਣਾ ਕਰਦਾ ਕਿ ਉਹ ਉਹਨਾਂ ਨਾਲ ਜੀਵਨ ਲਈ ਹੋਗੀ ਇਸ ਟਾਈਮ ਸੋ ਸਰਕਾਰਾਂ ਤੋਂ ਮੈਂ ਬਹੁਤੀ ਜ਼ਿਆਦਾ ਆਸ ਨਹੀਂ ਰੱਖਦਾ ਕਿਉਂਕਿ ਮੈਂ ਅੱਜ ਵੀ ਬਣ ਰਿਹਾ ਸੀ ਕਿ 151 MLA ਐਸਵੇਨ ਦੇ ਉੱਪਰ ਦੇ ਬਿਠੇ ਹੋ ਇਹਨਾਂ ਦੇ ਖਿਲਾਫ ਔਰਤਾਂ ਨੇ ਖਲਾਅ ਕਰਾਈ ਦੇ ਕੇਸ ਚੱਲ ਰਹੇ ਨੇ ਤੋਂ ਸਰਕਾਰਾਂ ਤੋਂ ਬਹੁਤ ਜ਼ਿਆਦਾ ਮੇਰਾ ਖਿਆਲ ਹੋ ਨਹੀਂ ਕੀਤਾ ਜਾ ਸਕਦਾ ਜਦ ਤੱਕ ਆਪਣੀ ਸੋਸਾਇਟੀ ਇੱਕਜੁੱਟ ਹੋ ਕੇ ਇਹਨਾਂ ਤਰ੍ਹਾਂ ਦੇ ਖਿਲਾਫ ਖੜੀ ਨਹੀਂ ਹੁੰਦੀ ਕਿ ਬਚਾਏ ਇਸ ਨੂੰ ਕਿ ਆਪਣੀਆਂ ਕੁੜੀਆਂ ਨੂੰ ਇਹ ਸਮਝਾਦੇ ਰਹੇ ਤੁਸੀਂ ਇਸ ਤਰ੍ਹਾਂ ਦੇ ਕੱਪੜੇ ਪਾਓ ਇਸ ਤਰ੍ਹਾਂ ਆਮੰਦਾਓ ਇਸ ਤਰ੍ਹਾਂ ਕਿਨਾਰਾ ਜਾਓ ਆਪਾਂ ਆਪਣੇ ਲੜਕਿਆਂ ਨੂੰ ਵੀ ਸਮਝਾਈਏ ਕਿ ਤੁਸੀਂ ਕਿਵੇਂ ਬਿਹੇਵ ਕਰਨਾ ਪਬਲਿਕ ਪਲੇਸ ਤੇ ਕਿਵੇਂ ਬਿਹੇਵ ਕਰਨਾ ਸਕੂਲ ਕਲਾਸ ਰੂਮ ਵਿੱਚ ਕਿਵੇਂ ਬਿਹੇਵ ਕਰਨਾ ਤੇ ਦੂਜਿਆਂ ਦੀ ਮਾਵਾ ਭੈਣਾਂ ਨੂੰ ਕਿ ਇਸ ਤਰ੍ਹਾਂ ਆਪਣੀਆਂ ਮਾਵਾ ਭੈਣਾਂ ਦੇ ਬਰਾਬਰ ਸੌਣੇ ਮੈਂ ਇਹਨਾਂ ਛਾਲਾਂ ਦੇ ਨਾਲ ਬਹੁਤਾ ਕੁਝ ਨਾ ਕਹਿੰਦਾ ਹਾਂ ਆਪੀ ਸੋਸਾਇਟੀ ਨੂੰ ਇੱਕ ਬੜੀ ਫੇਰ ਸੋਚੇਤ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਤਣਾਉਂਦੀਆਂ ਹਰ ਤਰ੍ਹਾਂ ਦੇ ਬਾਈਗੋਜੀ ਕਾਲਸਾ ਬਾਈਗੋਜੀ ਦਿੱਫਾਟ ਅੱਜ ਅਸੀਂ ਇਕੱਤਰ ਹੋਏ ਹਾਂ ਤੇ ਇੱਕ ਰੋਸ ਮਾਰਚ ਰੋਸ ਮਾਰਚ ਆਰਿਆ ਕਾਲਜ ਤੋਂ ਕੱਢਣਾ ਹੈ ਜਿਹੜਾ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਕੋਲਕਾਤਾ ਦੇ ਵਿੱਚ ਟ੍ਰੈਕ ਐਮਬੀਬੀਐਸ ਡਾਕਟਰ ਅੱਗੇ ਫਰਦਰ ਵੀ ਸਟੱਡੀ ਕਰਨੀ ਚਾਹੀਦੀ ਉਹਦੇ ਨਾਲ ਜਿਹੜੀ ਘਨੌਨੀ ਘਟਨਾ ਹੋਈ ਗਿਆ ਉਹਦੇ ਸਬੰਧ ਦੇ ਵਿੱਚ ਸਿਕਤਰ ਹੋਏ ਆ ਪਰ ਉਸ ਤੋਂ ਪਹਿਲਾਂ ਸਾਡਾ ਇੱਕ ਸਵਾਲ ਮੇਰਾ ਬਣਦਾ ਹੈਗਾ ਆਪਾਂ ਸਾਰਿਆਂ ਨੂੰ ਮੈਂ ਕਿ ਇਹ ਘਟਨਾ 12 ਸਾਲ ਪਹਿਲਾਂ ਵੀ ਜਈ ਇਹ ਘਟਨਾ ਹੋਈ ਥੀ ਆ ਇੱਕ ਫਿਜ਼ੀਓਥੈਰਾਪਿਸਟ ਦੇ ਨਾਲ ਦਿੱਲੀ ਦੇ ਵਿੱਚ ਚੱਲਦੀ ਬੱਸ ਦੇ ਵਿੱਚ ਤਾਂ ਜਿਹਦੇ ਨਾਲ ਕਿਹਾ ਜਾਂਦਾ ਹੈ ਕਿ ਪੂਰਾ ਦੇਸ਼ ਹਿੱਲ ਗਿਆ ਸੀਗਾ ਜਦੋਂ ਪੂਰਾ ਦੇਸ਼ ਹਿੱਲ ਗਿਆ ਸੀਗਾ ਤੇ 12 ਸਾਲ ਬਾਅਦ ਆਪਾਂ ਹਿੱਲ ਕੇ ਕਿ ਸੌਂ ਗਏ ਦੁਬਾਰਾ ਕਿ ਇਹ ਘਟਨਾਵਾਂ ਜਿਹੜੀਆਂ ਬਾਰ-ਬਾਰ ਕਿਉਂ ਹੋ ਰਹੀਆਂ ਹਨ ਇੱਕ ਤਾਂ ਇਹ ਜਿਹੜਾ ਸਵਾਲ ਉੱਥੇ ਪੈਦਾ ਹੁੰਦਾ ਹੈ ਉੱਚਾ ਇਹ ਆ ਇਹ ਤਾਂ ਘਟਨਾ ਇੱਕ ਆਈ ਆ ਕਿ ਆਪਾਂ ਇਹ ਕਹਿ ਸਕਦੇ ਕਿ ਕਚੇਰਾ ਮੋਰਾ ਹੈਗਾ ਕਿ ਜਈਆਂ ਹੋਰ ਵੀ ਕਈ ਤਰੀਕਾ ਘਟਨਾਵਾਂ ਹੁੰਦੀਆਂ ਆਉਣਗੇ ਜਿਹੜੇ ਰਿਕਾਰਡ ਹੀ ਨਹੀਂ ਸੋ ਉਸ ਉਸ ਵੇਲੇ ਕਾਨੂੰਨਾਂ ਦੀ ਵੀ ਗੱਲ ਹੋਈ ਸੀ ਕਿ ਕੀ ਇਹ ਵੀ ਹੋਇਆ ਸੀ ਕਿ ਉਹਨੂੰ ਨਰਬਿਆ ਕਾਂਡ ਸ਼ਾਹਜਹਾਂ ਦੇ ਨਾਮ ਯਾਦ ਆ ਨਰਬਿਆ ਕਾਂਡ ਬੋਲਦੇ ਸੀ ਜਿਹੜਾ ਦਿੱਲੀ ਵਾਲੀ ਘਟਨਾ ਹੋਈ ਸੀ ਉਹਦੇ ਵਿੱਚ ਇੱਕ ਲੜਕਾ ਜੋ ਵੀ ਨਾਇਰ ਸੀ ਭਾਵੇਂ 18 ਸਾਲ ਤੋਂ ਘੱਟ ਉਮਰ ਦਾ ਸੀ ਜਰਾ ਉਸ ਵੇਲੇ ਕਾਨੂੰਨ ਵੀ ਸਖਤ ਕਰ ਦਿੱਤੇ ਗਏ ਕਿ ਜਿਹੜਾ ਜੀ 18 ਸਾਲ ਤੋਂ ਘੱਟ ਵਾਲਾ ਸੀ ਉਹਦੇ ਲਈ ਵੀ ਸਜ਼ਾ ਦਾ ਜਿਹੜੀ ਪ੍ਰੋਵੀਜ਼ਨ ਲੈ ਕੇ ਆਮ ਹੈ ਕਿ ਸਾਰਾ ਕੁਝ ਕਰਾਂਗੇ ਪਰ ਕੀ ਜਿਹੜੇ ਉਸ ਵੇਲੇ ਕਾਨੂੰਨ ਬਣਾਏ ਗਏ ਸਖਤੀ ਕੀਤੀ ਗਈ ਉਸ ਤੋਂ ਬਾਅਦ ਰੋਦੋਗਦਿਲ ਕਾਫੀ ਜ਼ਿਆਦਾ ਹੋਈ 12 ਤੋਂ ਬਾਅਦ ਫਿਰ ਸਰਕਾਰ ਬਦਲ ਗਈ ਨਵੀਂ ਇੱਕ ਪਹਿਲਾਂ ਜਿਹੜੀ ਮਿਲੀ ਜੁਲੀ ਸਰਕਾਰ ਚੱਲਦੀ ਸੀਗੀ ਉਸ ਵੇਲੇ ਤੋਂ ਉੱਤੋਂ ਬਾਅਦ 14 ਤੋਂ ਲੈ ਕੇ ਅਗਲੇ 10 ਸਾਲ ਤੱਕ ਜਿਹੜੀ ਹੈ ਮੈਜੋਰਟੀ ਵਾਲੀ ਪੁਲਿਸ ਚੋਟੀ ਵਾਲੀ ਸਰਕਾਰ ਰਹੀ ਆ ਸੋ ਵਾਲੇ ਕੀ ਘਟਨਾਵਾਂ ਨੂੰ ਥੱਲ ਕਿਵੇਂ ਪਾਏਗੀ ਦੂਸਰਾ ਆਪ ਸਮਾਜ ਦੀ ਗੱਲ ਵਿੱਚ ਕਰਦੇ ਆ ਅਵੇਰਨੈਸ ਆਪਾ ਕਰਦੇ ਰਹੇ ਨਾ ਫਿਰ ਕੱਲਾ ਕਾਨੂੰਨ ਜਿਹੜਾ ਹੈਗਾ ਉਹਦੇ ਨਾਲ ਵੀ ਮੈਨੂੰ ਲੱਗਦਾ ਕਿ ਕੱਲਾ ਕਾਨੂੰਨ ਸਖਤ ਹੋਣ ਨਾਲ ਨਹੀਂ ਕਿ ਸਾਨੂੰ ਜਿਹੜਾ ਹੈਗਾ ਸੈਲਫ ਡਿਫੈਂਸ ਦੀ ਬਹੁਤ ਜ਼ਿਆਦਾ ਲੋੜ ਹੈ ਲੜਕੀਆਂ ਜਿਵੇਂ ਆਪਾਂ ਇੱਕ ਵੇ ਇੱਕ ਵਿਦਿਅਕਦਾਰੇ ਦੇ ਵਿੱਚ ਖੜੇ ਆ ਇਸ ਮਾਰਕ ਦੇ ਨਾਲ ਸਾਡੇ ਨਾਲ ਇੱਕ ਹੋਰ ਵਿਦਿਅਕਦਾਰ ਤੇਦਾਰਿਆਂ ਦੇ ਬੱਚੇ ਬੱਚੀਆਂ ਵੀ ਜੁੜੇ ਆ ਸੋ ਉਹਨਾਂ ਨੂੰ ਸਾਨੂੰ ਸੈਲਫ ਡਿਫੈਂਸ ਦੀ ਲੋੜ ਹੈ ਤੇ ਜਿਵੇਂ ਆਪਣੀ ਪਛੋਕਰ ਦੇ ਵਿੱਚ ਝਾਤ ਮਾਰਦੇ ਹੈਗੇ ਆ ਤਾਂ ਬਹੁਤ ਲੰਬੀ ਛੋੜੀ ਪਛੋਕੜਾ ਜੇ ਅਸੀਂ ਰਮਾਇਣ ਦੀ ਵੀ ਗੱਲ ਕਰਦੇ ਹਾਂ ਤਾਂ ਉੱਥੇ ਤਾਂ ਵੀ ਇੱਕ ਜਿਹੜੀ ਬੇਪਤੀ ਦੀ ਹੀ ਗੱਲ ਹੋਈ ਸੀ ਜ ਜਿਹਨੂੰ ਆਪਾਂ ਕਿਡਨਾਪਿੰਗ ਕਹਿ ਸਕਦੇ ਹਾਂ ਸੀਤਾ ਮਾਤਾ ਦੀ ਗੱਲ ਕਰਦਾ ਉਹਦੇ ਪਿੱਛੇ ਰਮਾਇਣ ਦੀ ਪੂਰੀ ਲੜਾਈ ਹੋ ਗਈ ਸੀ ਮਹਾਭਾਰਤ ਦੇ ਵਿੱਚ ਬੇਪਤੀ ਹੁੰਦੀ ਹੈ ਦਰੋਪਤੀ ਦੀ ਉਹਦੇ ਪਿੱਛੇ ਪੂਰੀ ਲੜਾਈ ਹੋ ਗਈ ਸੀ ਅੱਜ ਅਸੀਂ ਕੀ ਕਰ ਰਹੇ ਹਾਂ ਤਾਂ ਮੇਰਾ ਇੱਕ ਇਹ ਵੀ ਸਵਾਲ ਹੈਗਾ ਕਿ ਕੱਲਾ ਜਿਹੜਾ ਆਪਾਂ ਮਾਰਚ ਦਾ ਹੋਟ ਕਰਦੇ ਹਾਂ ਕੈਂਡਲ ਮਾਰਚ ਕੱਢ ਕੇ ਜਾਂ 2-3 ਕਿਲੋਮੀਟਰ ਚੱਲ ਕੇ ਇਹ ਚੀਜ਼ ਜਦੋਂ ਹੱਲ ਬੈਂਦੀ ਹੈ ਸੋ ਆਪਾਂ ਨੂੰ ਕੁਝ ਸਖਤ ਕਤਮਿਤਰੀ ਲੈਣ ਦੀ ਲੋੜ ਆ ਤੇ ਉਸ ਲਈ ਸਭ ਤੋਂ ਵਧੀਆ ਚੀਜ਼ ਹੈਗੀ ਕਿ ਮਾਪੇ ਮੂ ਜਿਹੜੇ ਬੱਚਿਆਂ ਦੇ ਪੇਰੈਂਟਸ ਆ ਮੇਰੇ ਕੋਲ ਦੋ ਬੇਟੀਆਂ ਨੇ ਉਹਨਾਂ ਨੂੰ ਵੀ ਘੱਟੋ ਘੱਟ ਸਾਨੂੰ ਉਹਨਾਂ ਨੂੰ ਫਿਜ਼ੀਕਲੀ ਸਟਰੋਂਗ ਤੇ ਸੈਲਫ ਡਿਫੈਂਸ ਦੀ ਜਿਹੜੀ ਹੁਣ ਜ਼ਰੂਰਤ ਹੋਣੀ ਚਾਹੀਦੀ ਔਰ ਉਹਨੂੰ ਆਪਾਂ ਨੂੰ ਦੱਸਣਾ ਚਾਹੀਦਾ ਟ੍ਰੇਨ ਕਰਨਾ ਚਾਹੀਦਾ ਤਾਂ ਕਿ ਕੋ ਸਾਡੇ ਤੇ ਉਹਨਾਂ ਬੱਚਿਆਂ ਦੇ ਉੱਤੇ ਕੋਈ ਹੱਥ ਨਾ ਪਾ ਸਕੇ ਕਿਉਂਕਿ ਜਿਹੜਾ ਜ਼ੋਰ ਹੈ ਜਿਹੜਾ ੱਟਕਾ ਹੈ ਜਿਹੜਾ ਜ਼ਬਰ ਹੈ ਉਹਦਾ ਅਸੀਂ ਮੁਕਾਬਲਾ ਜਬਰਨ ਵਾਲੇ ਕਰ ਸਕਦੇ ਹਾਂ ਜਿਵੇਂ ਕੋ ਸਿੰਗਲ ਬੰਦਾ ਵੀ ਆ ਤੇ ਉਹਨੂੰ ਦਿਨ 10 ਬੰਦੇ ਲਾਠੀਆਂ ਦਾਗ ਦਾ ਜਵਾਬ ਡਾਗ ਨਾਲ ਹੀ ਆ ਤੇ ਕਹ ਹੋ ਸਕਦਾ ਹੈ ਕਿ ਅਸੀਂ ਗਾਂਧੀ ਦੀ ਫਲਸਫੀ ਦੇ ਉੱਤੇ ਸਾਡਾ ਦੇਸ਼ ਖੜਾ ਹੈ ਤੇ ਗਾਂਧੀ ਜੀ ਕਹਿੰਦੇ ਸੀ ਕਿ ਐਨਆਈ ਫਾਰ ਐਨਆਈ ਵਿਲ ਮੇਕ ਦਾ ਹੋਲ ਵਰਲਡ ਬਲਾਈਂਡ ਬਟ ਮੈਨੂੰ ਲੱਗਦਾ ਹੈ ਕਿ ਇਹ ਵੀ ਗੱਲ ਠੀਕ ਹੈ ਬਟ ਕਿਹ ਤਰ੍ਹਾਂ ਕਿਸੇ ਸਾਨੂੰ ਰਿਪੋਰਟ ਦਾ ਜਵਾਬ ਅਫਸਰ ਦੇਣ ਦੀ ਲੋੜ ਹੈ ਸਾਨੂੰ ਬਰਾਬਰੀ ਕਰਨ ਦੀ ਜਦ ਤੱਕ ਸਾਡੀਆਂ ਜਿਹੜੀਆਂ ਬੇਟੀਆਂ ਨੇ ਉਦੋਂ ਤੱਕ ਸਟਰੋਂਗ ਨਹੀਂ ਹੋਣਗੀਆਂ ਫਿਜ਼ੀਕਲੀ ਸਟਰੋਂਗ ਹੋਣਗੀਆਂ ਉਹਨਾਂ ਨੂੰ ਸੈਲਫ ਕਪੈਸਿਟੀ ਟ੍ਰੇਨਿੰਗ ਜਿਹੜੀ ਹੈ ਵਿਦਿਅਕਕਾਰਾਂ ਦੇ ਵਿੱਚ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਸਟਰੋਂਗ ਬਣ ਆਪ ਦਾ ਮੁਕਾਬਲਾ ਕਰ ਸਕਣ ਕਿਉਂਕਿ ਪੁਲਿਸ ਪ੍ਰਸ਼ ਇਹ ਵਰਤਮਾਨ ਮਾਮਲੇ ਰਿਪੋਰਟ ਵਿੱਚ ਐਸ ਮਾਮਲੇ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ ਕਿ ਸੁਪਰੀਮ ਕੋਰਟ ਤੱਕ ਵੀ ਜਿਹੜੀ ਇੰਟਰਵੈਨਸ਼ਨ ਕਰ ਰਹੇ ਹੈਗੇ ਪਰ ਸਵਾਲ ਇਹ ਹੈ ਕਿ ਅੱਜ ਇੱਕ ਘਟਨਾ ਹੁੰਦੀ ਹੈ 2-4 ਸਾਲ ਬਾਅਦ ਆਪਾਂ ਫੇਸ ਕਰਾਂਗੇ ਇਹ ਸਮਾਜ ਦਾ ਮਸਲਾ ਹੈਗਾ ਸਾਨੂੰ ਆਪਣੀ ਬੱਚਿਆਂ ਨੂੰ ਫਿਜ਼ੀਕਲੀ ਸਟਰੌਂਗ ਸੈਲਫ ਡਿਫੈਂਸ ਦੇ ਲਈ ਕੈਪੇਬਲ ਕਰਨਾ ਚਾਹੀਦਾ ਮੈਂ ਇੰਨਾ ਹੀ ਕਹੂੰਗਾ ਧੰਨਵਾਦ ਵਾਈਗੁਰ ਜੀ ਕਰਤਾਨਸਾ ਵਾਈਗੁਰ ਜੀ ਹਾਂ ਜੀ ਜਰਾ ਅਜਾਦ ਹੋਸਟ ਲਕਰੋ ਕਿ ਮੁਖੰਤਕੀ ਹਾਂ ਜੀ ਇਹ ਜਿਹੜਾ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ ਜੈ ਸ਼੍ਰੀ ਮਹਾਕਾਲ ਮੇਰੇ ਨਾਲ ਆਏ ਹੋਏ ਪ੍ਰੀਤੀ ਮਹਾਂਤ ਜੀ ਮਹਾ ਮਡਲੇਸ਼ਵਰ ਆਪਣੇ ਤੁਹਾਡੇ ਨਵਾਂ ਸ਼ਹਿਰ ਤੋਂ ਔਰ ਨਾਲ ਮੇਰੇ ਆਏ ਨੇ ਮਹਾਂਤ ਜੀ ਪੰਮੀ ਮਹਾਂਤ ਜੀ ਔਰ ਮੇਰੇ ਸਾਹਮਣੂ ਪੂਰਨ ਮੈਡਮ ਜੀ ਇਹ ਅੱਜ ਜਿਹੜਾ ਰੋਸ਼ ਪ੍ਰਗਟ ਕੀਤਾ ਜਾ ਰਿਹਾ ਵਾ ਇਹ ਆਪਣਾ ਜਿਹੜਾ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਇੱਕ ਰੇਪ ਕੇਸ ਹੋਇਆ ਵਾ ਜਿਹੜੀ ਕਿ ਬਹੁਤ ਸ਼ਰਮਨਾਕ ਘਟਨਾ ਹੈ ਆਏ ਦਿਨ ਹੀ ਆਏ ਦਿਨੋ ਹਿੰਦੁਸਤਾਨ ਦੇ ਵਿੱਚ ਆਪਣੇ ਭਾਰਤ ਦੇਸ਼ ਦੇ ਵਿੱਚ ਕਈ ਜਗਾਵਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਦੀ 3 ਮਹੀਨੇ ਕਦੀ 4 ਮਹੀਨੇ ਕਦੀ 5 ਮਹੀਨੇ ਬਾਅਦ ਕੋਈ ਨਾ ਕੋਈ ਰੇਪ ਕੇਸ ਸੁਣਨ ਨੂੰ ਮਿਲਦਾ ਵਾ ਉਹ ਜਿਹੜਾ ਕਿ ਬਹੁਤ ਦਰਦਨਾਕ ਹੁੰਦਾ ਵਾ ਹੁਣ ਜਿਹੜਾ ਇਸ ਡਾਕਟਰ ਦੇ ਨਾਮ ਜਿਹੜਾ ਰੇਪ ਕੇਸ ਹੋਇਆ ਹੈ ਬਹੁਤ ਜ਼ਿਆਦਾ ਦਰਦਨਾਕ ਆ ਇਹਦੇ ਵਿੱਚ ਉਹਨਾਂ ਉਹਦੇ ਨਾਲ ਕੁੱਟਮਾਰ ਕੀਤੀ ਗਈ ਔਰ ਇੱਕ ਦੀ ਵਜਾਇ 6-7 ਗਰੁੱਪ ਰੇਪ ਕੇਸ ਹੋਇਆ ਜਿਹੜਾ ਕਿ ਜਿਹਦੇ ਵਿੱਚ 7-8 ਬੰਦੇ ਦੱਸੇ ਜਾ ਰਹੇ ਨੇ ਮੈਡੀਕਲ ਜੜੀਆਂ ਰਿਪੋਰਟ ਆ ਰਹੀਆਂ ਵਾ ਉਹਨਾਂ ਤੋਂ ਵੀ ਕੁਝ ਅਜੀਬ ਜਿਹੀਆਂ ਹਰਕਤਾਂ ਪਤਾ ਲੱਗ ਰਹੀਆਂ ਵਾ ਔਰ ਉਹਨੂੰ ਕੁੱਟ ਮਾਰ ਕੇ ਔਰ ਮਰੀ ਹੋਈ ਲਾਸ਼ ਦੇ ਨਾਲ ਬਲਦਕਾਰ ਕਰਨਾ ਬਹੁਤ ਇੱਕ ਸ਼ਰਮਨਾਕ ਕੰਮ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਗੇ ਹੁਣ ਛੋਟੇ ਛੋਟੇ ਬੱਚੇ ਆ ਕੱਲ ਜਿਹੜਾ ਕਿ ਇੱਕ ਅਸੀਂ ਵੀਡੀਓ ਦੇਖੀ ਉਹਦੇ ਵਿੱਚ ਬੜਾ ਮਾਸੂਮ ਜਿਹਾ ਇੱਕ ਬੱਚਾ ਸੀ ਕਹਿ ਰਿਹਾ ਕਿ ਮम्मा ਮੈਂ ਸਕੂਲ ਨਹੀਂ ਜਾਊਂਗਾ ਤੁਹਾਨੂੰ ਪੁੱਛਿਆ ਜਾਂਦਾ ਸਕੂਲ ਕਿਉਂ ਨਹੀਂ ਜਾਏਗਾ ਕਿਤੇ ਮम्मा ਕੱਲ ਮੇਰਾ ਵੀ ਇਹੀ ਹਾਲ ਹੋਗਾ आज अगर एक डॉक्टर के साथ है एक डॉक्टर सेफ नहीं है कल कोई पुलिस कर्मचारी है कोई सिपाही कर्मचारी है हमारे हिंदुस्तान में कहीं ना कहीं अभी भी औरतों की लड़कियों की वो छवि है जो पहले हुआ करती थी बहुत अभी भी कोई सुधार नहीं आया जैसे मर्दों के साथ चलने का हक मिल गया है हर काम करने का लड़कियों को हक़ मिल गया है कि हमारे बराबर आदमियों के बराबर चल सकती है लेकिन फिर भी कहीं ना कहीं ऐसे कौन से ऐसे दरिंदे हैं कितनी ये शर्मनाक बात है हमारे भारत देश के अंदर अभी भी लोगों के मन साफ़ नहीं है उनका रवैया साफ़ नहीं है उनकी नज़र साफ़ नहीं है मैं हर माँ बाप से ये प्रार्थना करूँगी कि वो अपने बच्चों को जब भी घर से वो बाहर निकले उनको उनके नज़रिए के बारे में बताओ कि बेटा हो बेटियों की अपना नज़रिया अच्छा रखे हर बच्चे के प्रति क्योंकि हर बच्चे के माँ बाप होते हैं भाई बहन होते हैं आज उस लड़की के साथ इतनी बड़ी जो घटना हुई है उसके बाद उसका पूरा परिवार ही खत्म हो चुका है उसके पूरे परिवार के साथ देखो कितना अत्याचार हुआ है जबकि रेप होने के बाद तीन घंटे तक उसके माँ बाप को मिलने नहीं दिया गया बॉडी का कोई पोस्टमार्टम नहीं हुआ सबूत मिटाने की कोशिश करी उसमें क्या है वो इतनी बड़ी संस्था अपना इतना बड़ा हॉस्पिटल है वो हॉस्पिटल के अंदर बहुत से और भी डॉक्टर है डॉक्टर लेडीज़ डॉक्टर है जेंट्स डॉक्टर है और भी स्टाफ है ऐसा क्या हुआ उसके साथ कि ये बलात्कार होने के बाद उसको काफ़ी देर तक ऐसे ही रखा गया कि क्या सबूत मिटाने की कोशिश करी गई है क्या उसमें कोई पार्टियाँ हैं कोई पार्टियों का मसला है या कोई बहुत बी बंदा है उसके पीछे कि क्या वो डॉक्टर है क्या है अभी तक कुछ भी खुलासा नहीं हो पा रहा क्या कर, हाँ जी आज अच्छा जो आज जो हमारे कार्यक्रम है मैं अपना प्रीति महंत जी महामंडलेश्वर जी के साथ और हमारे किन्नर समाज के जितने भी सदस्य आए हैं आज हम ये आर्य कॉलेज के स्टूडेंटों के साथ और डॉक्टरों के साथ वकीलों के साथ हम एक रैली निकाल रहे हैं रोश प्रकट कर रहे हैं कि उन दरिंदों को सजा दी जाए जल्दी से जल्दी क्योंकि कोई ना कोई नया कानून बनना चाहिए नहीं तो ऐसे आ, आ, हर तीसरे महीने चौथे महीने बाद एक रेप केस हो रहा है जिसमें लोगों को डर नहीं है कोई ऐसी पनिशमेंट होनी चाहिए जिसमें लोगों का डर बना रहे कैसी सजा की मांग करते हैं ये देखिए कि अगर हम कह दें कि लड़कों को फांसी दे दो फंसी की सजा होनी चाहिए या किसी और सजा होनी चाहिए जब तक कि ये एक मुद्दा ये भी है कि देखो उसमें कौन कौन है अगर बलात्कारी सच में वो आठ दस बलात्कारी है तो उनको वाकई फांसी की सजा होनी चाहिए हमारी तो यही मांग है कि फांसी की सजा होनी चाहिए तो सच्चा कौन चाहिए महिलाओं के लिए उसके लिए क्या महिलाओं के लिए भी कानून बनाना चाहिए और देखिए घर से निकलते निकलते वक्त और जहाँ पे लड़कियाँ अपना वर्क कर रही है कोई नर्स है कोई पुलिस कर्मचारी है कोई रेलवे में, में रेलवे विभाग में है कोई कहीं भी है हर जगह तो प्रोटेक्शन नहीं मिल सकती ना हर जगह नहीं प्रोटेक्शन मिल सकती तो कुछ फैमिलियों का भी बीच में सोसाइटी का फैमिली का भी वो होना चाहिए कि फैमिली से लेकर सोसाइटी तक भी एक दूसरे की समझ होनी चाहिए उनको समझाना चाहिए कि अपनी प्रोटेक्शन खुद करें और कैसे करनी चाहिए वो फैमिलियों पर निर्भर करता है हाँ जी मेरे प्रीति महंत जी है नहीं दो शब्द आप भी बोलिए बहुत बड़े महामंडलेश्वर है हमारे प्रीति महंत जो जो, जो कलकत्ता में घटना हुई है बहुत बुरी तरह से उससे स्लूक किए गए इसी के हम केंद्र समाज की तरफ से भी हर शब्दों से उसकी निगेदी कर रहे हैं आज भारत देश आजाद हुए को सत्तर साल हो गए फिर भी आज औरतों की यही हालत है हमारा देश प्रशासन भी अकेला नहीं जितनी भी पब्लिक है, उनको भी साथ देना चाहिए उनको भी साथ देना चाहिए हमारे हमारी, हमारी तरफ से तो यही है कि हम खेती कर रहे ऐसा नहीं होना चाहिए नारी को इज्जत मिल रही है इज्जत देखिए ऐसा कोई गलत काम नहीं करना चाहिए और बच्चों को मेरी तरफ से ये है आज के आज हमारे पंजाब में इंडिया में नशा बहुत बढ़ गया है नशा माए जो होती है क्यों किन्नर समाज लोरी देने आता है उनको यह मालूम है कि बच्चों की बधाई लेते हैं तो वो कैसे उनको खुशी मिलती है तो आज नशा खत्म करने के लिए पब्लिक है उसको भी प्रशासन के साथ साथ देना चाहिए मेरी यही है ओम नमन शर्मिंदा है

प्यारे साथियों आरके आर्य कॉलेज नमा शहर दिया तस्वीरें दिखांदे ਪਈਆਂ ਸਟੂਡੈਂਟਾਂ ਦੇ ਅੰਦਰ ਰੋਸ ਮਜਾਰੇ ਨੂੰ ਲੈ ਕੇ ਬਹੁਤ ਵੱਡੀ ਗੈੰਟੀ ਦੇ ਅੰਦਰ ਰੋਸ ਮਜਾਰਾ ਕੀਤਾ ਗਿਆ

है, हम जर्मिंदा है तेरे है, अमीता हम जर्मिंदा है तेरे है, अमीता हम जर्मिंदा है तेरे है, अमीता हम जर्मिंदा है तेरे गादी जीता है अमीता हम जर्मिंदा है तेरे है। यश यश की

ਕਲਕੱਤਾ ਦੇ ਘਟਨਾ ਨੂੰ ਲੈ ਕੇ ਆਰ ਕੇ ਆਰੀਆ ਕਾਲਜ ਦੇ ਵੱਲੋਂ ਰੋਜ਼ ਪ੍ਰਦਰਸ਼ਨ ਹੋ ਰਿਹਾ ਇੱਕ ਲੜਕੀ ਦੇ ਨਾਲ ਬਹੁਤ ਮਾੜੀ ਘਟਨਾ ਘਟੀ ਹੈ ਉਸ ਦੇ ਰੋਜ਼ ਪ੍ਰਦਰਸ਼ਨ ਦੇ ਅੰਦਰ ਸ਼ਹਿਰ ਦੀਆਂ ਮਾਨਮੱਤੀਆਂ ਸ਼ਖਸੀਤਾਂ ਟੀਚਰ ਸਹਿਬਾਨ ਸਟੂਡੈਂਟ ਸਹਿਬਾਨ ਵੱਡੀ ਗੰਟੀ ਦੇ ਅੰਦਰ ਪਹੁੰਚੇ ਨੇ ਬਹੁਤ ਵੱਡਾ ਰੋਸ ਹੈ ਡਾਉਟਰ ਕਲਕੱਤਾ ਦੀ ਘਟਨਾ ਤੋਂ ਬਾਅਦ ਪੂਰੇ ਭਾਰਤ ਦੇ ਅੰਦਰ ਰੋਸ ਮੋਜਾਰੇ ਕੀਤੇ ਜਾਂਦੇ ਹਨ ਕੈਂਡਲ ਮਾਰਚ ਵੀ ਕੱਟੇ ਜਾਂਦੇ ਹਨ ਇੱਕ ਲੜਕੀ ਦੇ ਨਾਲ ਬਹੁਤ ਵੱਡੀ ਘਰੋਣੀ ਹਰਕਤ ਘਟ ਜਾਣੀ ਮੌਤ ਦੇ ਘਾਟ ਉਸ ਲੜਕੀ ਨੂੰ ਉਤਾਰ ਦਿੱਤਾ ਗਿਆ ਬਹੁਤ ਸ਼ਰਮਸਾਰ ਵਾਲੀ ਗੱਲ ਹੈ ਉਸ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਨਵਾਂ ਸ਼ਹਿਰ ਦੇ ਉਹ ਸਟੂਡੈਂਟ ਬੱਚੇ ਬੱਚੀਆਂ ਟੀਚਰ ਸਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਥੋੜੇ ਸਮੇਂ ਬਾਅਦ ਇਹ ਹੋਈਆਂ ਘਟਨਾਵਾਂ ਸਾਨੂੰ ਮਿਲਦੀਆਂ ਹਨ ਸੁੱਕਦੀ ਨਹੀਂ ਸਿਆਹੀ ਅਖਬਾਰ ਦੀ ਮਿਲ ਜਾਂਦੀ ਨਮੀ ਕੋਈ ਨਾ ਕੋਈ ਘਟਨਾ ਬਲਤਕਾਰ ਦੀ ਇੱਕ ਘਟਨਾਵਾ ਨੂੰ ਤਾਂ ਹੀ ਨਖ ਨਥ ਪਵੇਗੀ ਜਦੋਂ ਸਖਤ ਸੁਆਮਾਂ ਹੋਣਗੀਆਂ ਕਿਉਂਕਿ ਸਖਤ ਸੁਆਮ ਸਖਤ ਸਜ਼ਾਾਂ ਨੂੰ ਮੁੱਖ ਰੱਖਦੇ ਹੋਏ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਵੱਡੀ ਮੰਗ ਹੈਗੀ ਸਟੂਡੈਂਟਾਂ ਦੀ ਕਿ ਸਖਤ ਸਜ਼ਾਾਂ ਦਿੱਤੀਆਂ ਜਾਣ ਤਾਂ ਜੋ ਕਿ ਕੋਈ ਵੀ ਏਸੋ ਜਿਹੀ ਘਟਨਾ ਨੂੰ ਇੰਜ਼ਾਮ ਦੇਣ ਤੋਂ ਪਹਿਲਾਂ ਲੱਖ ਵਾਰ ਕਰੋੜ ਵਾਰ ਸੋਚੇ ਇਹ ਬਹੁਤ ਵੱਡਾ ਰੋਸ ਸਟੂਡੈਂਟ ਦੇ ਅੰਦਰ ਆਰ ਕੇ ਆਰਿਆ ਕਾਲਜ ਦੇ ਸਟੂਡੈਂਟ ਪਹੁੰਚੇ ਹਨ ਨਵਾਂ ਸ਼ਹਿਰ ਦੀਆਂ ਸੜਕਾਂ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਈਆਂ ਬਹੁਤ ਵੱਡਾ ਰੋਸ ਹੈ ਕਿ ਦੋਸ਼ੀ जिन्ना ਨੂੰ ਸਖਤ ਸਜ਼ਾਾਂ ਮਦਵਾਉਣ ਦੇ ਲਈ ਆਰ ਕੇ ਅਰਿਆ ਕਾਲਜ ਦੇ ਸਟੂਡੈਂਟ ਅਧਿਆਪਕ ਸਹਿਬਾਨ ਸ਼ਹਿਰ ਦੀਆਂ ਮਨਮਤਾਂ ਸ਼ਕਤੀਆਂ ਪਹੁੰਚੀਆਂ ਹਨ ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਈਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੇਸ਼ੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ 9465013313 ਤੇ ਕਰੋ ਸੰਪਰਕ ਵੀਡੀਓ ਨੂੰ ਕਰੋ ਸ਼ੇਅਰ ਧੰਨਵਾਦ